ਨਡਾਲਾ ਨਾਲ ਜੁੜੇ ਸਾਰਿਆਂ ਨੂੰ ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਨੂੰ ਬਹੁਤ ਅੱਛੀ ਤਰ੍ਹਾਂ ਪਤਾ ਕਿ ਅੱਜ ਕੱਲ੍ਹ ਦੇਸ਼ ਦੇ ਹਾਲਾਤ ਜਿਹੜੇ ਆ ਕੁਝ ਦਿਨਾਂ ਤੋਂ ਬੜੇ ਨਾਜ਼ੁਕ ਚੱਲ ਰਹੇ ਆ। ਉਹਦੇ ਇਵਜ਼ ਦੇ ਵਿੱਚ ਅੱਜ ਹੁਣੇ ਹੀ ਡੀਸੀ ਸਾਹਿਬ ਦਾ ਹੁਕਮ ਆਇਆ ਕਿ ਇਮੀਡੀਏਟ ਜਿਹੜੇ ਤੁਰੰਤ ਪ੍ਰਭਾਵਾਂ ਦੇ ਨਾਲ ਆਪਣੇ ਕਸਬੇ ਦੇ ਤੇ ਨਾਲ ਲੱਗਦੇ ਕਸਬਿਆਂ ਦੇ ਸਾਰੇ ਬਾਜ਼ਾਰ ਬੰਦ ਕਰਾਏ ਜਾਣ। ਤੇ ਉਸੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਜਿਹੜੇ ਆ ਇਹ ਹੁਕਮ ਜਿਹੜੇ ਆ ਆਪਣੇ ਭਲੇ ਲਈ ਕੀਤੇ ਜਾਂਦੇ ਆ, ਉਹ ਮੰਨ ਕੇ ਤੇ ਆਪਾਂ ਪ੍ਰਸ਼ਾਸਨ ਦਾ ਸਾਥ ਦਈਏ। ਤੇ ਰਾਤ ਨੂੰ ਵੀ ਜਦੋਂ ਆਪਾਂ ਨੂੰ ਬਲੈਕ ਆਊਟ ਦਾ ਆਰਡਰ ਜਿਸ ਤਰ੍ਹਾਂ ਸੁਨੇਹਾ ਮਿਲਦਾ, ਉਸੇ ਤਰ੍ਹਾਂ ਆਪਾਂ ਆਪਣੀਆਂ ਲਾਈਟਾਂ ਬੰਦ ਕਰਕੇ, ਇਹ ਸਾਰਾ ਕੁਝ ਇਹਤਿਆਤ ਵਜੋਂ ਆ, ਇਹ ਪੈਨਿਕ ਵਜੋਂ ਨਹੀਂ, ਡਰਨ ਦੀ ਲੋੜ ਨਹੀਂ, ਇਹਤਿਆਤ ਵਜੋਂ ਸਾਰਾ ਆਪਾਂ ਕਰਕੇ ਪ੍ਰਸ਼ਾਸਨ ਦਾ ਸਹਿਯੋਗ ਕਰੀਏ ਤਾਂ ਕਿ ਜਿਹੜੇ ਆਪਾਂ ਨੂੰ ਕਿਸੇ ਅਣਸੁਖਾਵੀ ਘਟਨਾ ਤੋਂ ਜਿਹੜਾ ਉਹ ਬਚਣ ਵਿੱਚ ਆਪਾਂ ਨੂੰ ਸਹਿਯੋਗੀ ਹੋਣਗੇ ਸਾਰੇ। ਹੋਰ ਰਘੂ ਜੀ, ਬਾਕੀ ਰਾਤ ਬਾਰੇ ਤੁਹਾਨੂੰ ਪਤਾ ਆ ਕਿਉਂਕਿ ਕਾਫੀ ਸ਼ੈਲਿੰਗ ਆਪਣੇ ਏਰੀਆ ਵਿੱਚ ਹੋਈ ਹੈ, ਸੰਗਰਾਵਾਂ, ਧਾਰੀਵਾਲ ਬੇਟ, ਬਿਆਸ ਦੇ ਨੇੜੇ, ਉਹਨਾਂ ਤੋਂ ਬਚਣ ਵਾਸਤੇ ਸਾਰੇ ਇਹ ਇਹਤਿਆਤੀ ਕਦਮ ਹੈਗੇ ਆ, ਕਿਉਂਕਿ ਇੱਕ ਉਹਦੇ ਵਾਸਤੇ ਰਿਹਰਸਲ ਡਰਿਲ ਜਿਹੜੀ ਭੁਲੱਥ ਵਿੱਚ ਕਰਾਈ ਜਾ ਰਹੀ ਹੈ ਇਮੀਡੀਏਟ ਹੀ। ਸਾਰਾ ਪ੍ਰਸ਼ਾਸਨ ਸਾਡੇ ਨਾਲ ਆ, ਉੱਥੇ ਮੌਜੂਦ ਆ। ਮੈਂ ਇਸ ਵੇਲੇ ਰਘੂ ਜੀ ਦੇ ਨਾਲ ਖੜਾ ਆ, ਤੁਹਾਨੂੰ ਬੇਨਤੀ ਕਰਨ ਵਾਸਤੇ ਹਾਜ਼ਰ ਹੋਏ ਆ ਕਿ ਸਾਰਿਆਂ ਨੇ ਪ੍ਰਸ਼ਾਸਨ ਦੀਆਂ ਹਦਾਇਤਾਂ ਮੰਨ ਕੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਚੱਲਣਾ, ਤਾਂ ਕਿ ਜਿਹੜੀ ਜਿਸ ਤਰ੍ਹਾਂ ਜਿਸ ਤਰ੍ਹਾਂ ਗ੍ਰਹਿ ਮੰਤਰਾਲੇ ਦੇ ਆਪਾਂ ਨੂੰ ਹੁਕਮ ਹੁੰਦੇ ਆ, ਉਸ ਤਰ੍ਹਾਂ ਆਪਾਂ ਇਹ ਲਾਗੂ ਕਰਕੇ ਆਪਣੇ ਆਪ ਨੂੰ ਸੇਫ ਰੱਖਣਾ। ਬਹੁਤ ਬਹੁਤ ਧੰਨਵਾਦ ਰਘੂ ਜੀ।